ਹਾਂਜੀ, ਲਓ ਜੀ, ਦੀਦੀ ਹੁਣੀ ਆਏ ਆ। ਦੀਦੀ ਨੇ ਇੱਕ ਤਾਂ ਸਬਜ਼ੀ ਲੈਣਾ ਸੀ, ਇੱਕ ਆਪਣੇ ਬਲੌਗ ਦੇਖਦੇ ਆ। ਦੀਦੀ, ਕਿੱਦਾਂ ਲੱਗਾ ਕੇ?
ਦੀਦੀ ਉਹਨਾਂ ਨੇ
ਬਹੁਤ ਵਧੀਆ ਲੱਗਾ ਜੀ,
ਵਧੀਆ ਲੱਗਾ।
ਕਹਿੰਦੇ ਅਸੀਂ ਰਾਮਾ ਤੋਰੀ ਉੱਥੋਂ ਮੋੜ ਕੇ ਆ ਗਏ।
ਬਹੁਤ ਵਧੀਆ।
ਅਸੀਂ ਕਿਹਾ ਵੀ ਚੱਲ ਇੱਥੋਂ ਆਣ ਕੇ ਲੈ ਕੇ ਜਾਂਦੇ ਆ।
ਮੈਂ ਕਿਹਾ ਦੀਦੀ ਸਬਜ਼ੀ ਕਿਹੜੀ ਦਵਾਂ? ਮੈਂ ਕਿਹਾ ਕਰੇਲੇ। ਦੀਦੀ ਕਹਿੰਦੀ ਘਰੇ ਲੱਗੇ ਆ।
ਨਹੀਂ, ਪਹਿਲਾਂ ਮੈਨੂੰ ਚੇ।
ਵੇਖੋ।
ਇਹ ਸਾਦਾ ਮੀਟਰ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਸਵੇਰ ਦੇ ਆਏ ਮੰਡੀ 'ਚ। ਆਪਾਂ ਲਓ ਜੀ ਫਰੂਟ ਦਾ ਕੰਮ ਵੀ ਸਟਾਰਟ ਕਰ ਲਿਆ ਬਾਬਾ ਜੀ ਦੀ ਮਿਹਰ ਨਾਲ, ਕਿਉਂਕਿ ਕਸਟਮਰ ਫਰੂਟ ਬਹੁਤ ਮੰਗਦਾ ਸੀ ਤੇ ਹੁਣ ਆਪਾਂ ਨੂੰ ਲੱਗੀ ਬਹੁਤ ਜ਼ਿਆਦਾ ਭੁੱਖ। ਆਪਾਂ ਲੱਗਿਆ ਖਾਣ ਰਾਈਸ, ਸਿਰਫ ਤੀਹ ਰੁਪਏ ਪਲੇਟ ਆ। ਆਪਾਂ ਲੱਗੇ ਰਾਈਸ ਖਾਣ। ਫਰੂਟ ਦਾ ਕੰਮ ਵੀ ਸਟਾਰਟ ਕਰ ਲਿਆ ਜੀ। ਹੁਣ ਫਰੂਟ ਵੀ ਲਿਆ ਸਕਦੇ, ਅਨਾਰ ਵੀ ਹੈਗੇ ਆਪਣੇ ਕੋਲ, ਬਨਾਨਾ ਵੀ ਹੈਗੇ ਆ, ਖਰਬੂਜਾ ਵੀ ਹੈਗਾ, ਹਦਵਾਣਾ ਵੀ ਹੈਗਾ ਆ। ਤੇ ਆਪਾਂ ਸਵੇਰ ਦੇ ਆਏ ਮੰਡੀ 'ਚ ਵੀ, ਹੁਣ ਆਪਾਂ ਨੂੰ ਭੁੱਖ ਲੱਗੀ, ਸਵੇਰ ਦੀ ਚਾਹ ਪੀਤੀ, ਬਸ ਹੁਣ ਲੱਗੇ ਆ ਆਪਾਂ ਖਾਣ ਰਾਈਸ, ਫੇਰ ਆਪਾਂ ਜਾਣਾ ਆ ਘਰੇ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। Welcome back to my YouTube channel. So ਅੱਜ ਦਾ ਵਲੌਗ ਆਪਾਂ ਸਟਾਰਟ ਕਰਦੇ ਹਾਂ ਆਪਣਾ ਬਾਹਰ ਤੋਂ। ਤੇ ਤੁਹਾਨੂੰ ਜਿਵੇਂ ਕਿ ਪਤਾ ਹੀ ਆ ਕਿ ਬਾਹਰ ਧੁੱਪ ਜਿਹੜੀ ਬਹੁਤ ਜ਼ਿਆਦਾ ਹੋ ਜਾਂਦੀ ਆ। ਇੱਥੇ ਦਸ ਵਜੇ ਤੋਂ ਦਸ ਗਿਆਰਾਂ ਦਸ ਗਿਆਰਾਂ ਦੇ ਵਿੱਚ ਵਿੱਚ ਧੁੱਪ ਆ ਜਾਂਦੀ ਆ। ਮਤਲਬ ਕਹਿ ਲਓ ਕਿ ਇੱਥੇ ਧੁੱਪ ਬਹੁਤ ਜ਼ਿਆਦਾ ਆ ਜਾਂਦੀ ਹੈ ਇੱਥੇ, ਕਿਉਂਕਿ ਇੱਥੋਂ ਸਿੱਧੀ ਇੱਧਰੋਂ ਧੁੱਪ ਵੱਜਦੀ ਆ। ਸੋ ਇਸ ਕਰਕੇ ਹੁਣ ਆਪਾਂ ਆ ਜਿਹੜੀ ਆ ਇੱਕ ਆ ਜਿਹੜੀ ਛਾਨਣੀ ਜੀ ਲਵਾਈ ਆ ਇੱਕ ਆਪਾਂ, ਤੇ ਹੁਣ ਇਹ ਲਵਾਈ ਹੋਈ ਆ। ਤੇ ਇਹ ਪਹਿਲਾਂ ਇਹ ਸਵੇਰੇ ਲਾ ਕੇ ਨਹੀਂ ਗਏ ਸੀਗੇ। ਸੋ ਇਹ ਮੈਂ ਹੁਣ ਆਏ ਅਰਜਨ ਭਾਜੀ, ਉਹਨਾਂ ਤੋਂ ਮੈਂ ਉਹਨਾਂ ਨੂੰ ਸਪੈਸ਼ਲ ਫੋਨ ਕੀਤਾ। ਮੈਂ ਕਿਹਾ ਵੀਰੇ ਕਿ ਮਾੜੀ ਜਿਹੀ ਆਹ ਨਾ ਲਾ ਕੇ ਜਾਇਓ, ਤਾਂ ਵੀ ਇੱਥੇ ਧੁੱਪ ਬਹੁਤ ਆ ਗਈ ਆ। ਭਾਜੀ ਆਏ ਤਾਂ ਉਹ ਹੁਣ ਲਾ ਕੇ ਗਏ ਆ। ਪਹਿਲਾਂ ਤੇ ਕਿੰਨਾ ਟਾਈਮ ਲੱਗਦੀ ਨਹੀਂ ਸੀਗੀ, ਤੇ ਇਸ ਕਰਕੇ ਪਹਿਲਾਂ ਕਿੰਨਾ ਟਾਈਮ ਲੱਗੀ ਨਹੀਂ, ਤੇ ਹੁਣ ਆਪਾਂ ਲਗਾਈ ਆ ਇਹ। ਹੁਣ ਥੱਕ ਹੋ ਗਿਆ ਕਿਉਂਕਿ ਧੁੱਪ 'ਚ ਧੁੱਪ 'ਚ ਖੜਨਾ ਬਹੁਤ ਔਖਾ ਆ। ਵਿਚਾਰੀਆਂ ਸਾਡੀਆਂ ਸਬਜ਼ੀਆਂ ਦਾ ਕੀ ਹਾਲ ਹੋ ਜਾਂਦਾ ਆ। ਆ ਮਾਮਾ ਜੀ ਵੀ ਆ ਚੁੱਕੇ ਆ। ਬੈਠੇ ਆ ਬਾਹਰ। ਬਾਕੀ ਵਿਕਰਮ ਹੁਣੀ ਗਏ ਹੋਏ ਆ ਮੰਡੀ, ਉਹਨਾਂ ਦਾ ਹਜੇ ਕੁਛ ਨਹੀਂ ਪਤਾ ਉਹਨਾਂ ਨੇ ਕਦੋਂ ਆਉਣਾ ਕਦੋਂ ਨਹੀਂ। ਨਾ ਫੋਨ ਤੇ ਕੋਈ ਗੱਲ ਹੋਈ ਆ ਨਾ ਕੁਛ, ਤੇ ਦੇਖਦੇ ਆ ਕਦੋਂ ਆਉਂਦੇ ਕਦੋਂ ਨਹੀਂ। ਤੇ ਆਪਾਂ ਵੇਟ ਕਰਦੇ ਪਏ ਆ। ਚਲੋ ਅਸੀਂ ਬਈ ਹੁਣ ਬੈਠੇ ਹੋਏ ਬਾਹਰ, ਵਿਕਰਮ ਹੁਣਾਂ ਦੀ ਕਰਦੇ ਪਏ ਵੇਟ, ਮੈਂ ਤਾਂ ਮਾਮਾ। ਹੈ ਮਾਮਾ ਅੰਨੂ ਕੀ ਖਾਂਦਾ ਆ?
ਗੋਭੀ।
ਬੋਗੀ। ਸਾਡਾ ਮੁੰਡਾ ਗੋਭੀ ਨੂੰ ਬੋਗੀ ਕਹਿੰਦਾ ਆ।
ਗੋਭੀ ਗੋਭੀ ਨਹੀਂ, ਗੋਭੀ ਬੀ ਨਹੀਂ, ਗੋਭੀ। ਹਾਂ, ਓਕੇ।
ਗੋਭੀ ਕਹਤਾ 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 ਮੈਨੂੰ ਫੇਰ ਕਿਹਾ ਗੋਭੀ।
ਕਿਆ ਗੋ
ਆ ਦੇ ਇੱਥੇ ਆਣ ਕੇ ਮੰਨੂ, ਮੰਨੂ ਆ ਦੇ ਇੱਥੇ ਆਣ ਕੇ ਕਹਿ, ਇੱਥੇ ਆਣ ਕੇ ਆ, ਇੱਥੇ ਇੱਥੇ ਆਣ ਕੇ ਕਹਿ, ਬੋਲੋ, ਇੱਧਰ ਆਓ,
ਕਿਆ ਗੋ ਉਹਦੇ ਉਹਦੇ ਲੱਗੇ ਬਣਾ ਵੀਡੀਓ ਚੱਲ
ਇੱਥੇ ਆਣ ਕੇ ਬੋਲੋ, ਇੱਧਰ ਤਾਂ ਆਓ।
ਗੋਭੀ। ਚੱਲ ਫੇ ਉਹ ਤੇ ਵੀਡੀਓ ਬਣਾ।
ਆ ਦੇਖੀ, ਆ ਦੇ ਇੱਥੇ ਆਣ ਕੇ ਬੋਲ। ਆ ਗੋਭੀ ਨਹੀਂ, ਇੱਥੇ ਆਣ ਕੇ ਬੋਲ ਪੱਤ। ਆ ਦੇਖੀ, ਆ ਕਹਿ ਤੂੰ ਕਿ ਗੋਭੀ। ਇਹਨੂੰ ਬੁਲਾਉਣਾ ਨਹੀਂ ਆ ਤੁਸੀਂ ਕਿਸੇ ਨੇ ਵੀ ਗਾਇਸ।
ਆ ਕੀ ਕਰਨਾ ਓਏ? ਕੋ ਕੇ ਝੂਠਾ ਨਹੀਂ ਕਿਹਦਾ ਪੀਣਾ ਰੋਟੀ।
ਕੋਲਡ ਡਰਿੰਕ ਇਹ ਰਾਤ ਬਿਕਰਮ ਨੇ ਸੁੱਟੀ ਆ। ਮੈਨੂੰ ਕਹੋ ਬੋਗੀ ਲੋ, ਮਿਰਚਾਂ ਲੋ ਹੈ ਤੂੰ ਕਿ ਆਜੋ ਸਬਜ਼ੀ ਲੈ ਜਾਓ। ਮੈਨੂੰ ਕਹੋ। ਸਾਡਾ ਮੁੰਡਾ ਜਿਹੜਾ ਹੈ ਨਾ, ਇਹ ਆਪਣੀ ਮਸਤੀ ਦੇ ਵਿੱਚ ਜਦੋਂ ਬੋਲਣਾ ਇਹਨੇ ਆਪਣੀ ਮਸਤੀ 'ਚ ਬੋਲਣਾ, ਉਦਾਂ ਨਹੀਂ ਬੋਲਦਾ।
ਕਿਆ ਗੋ ਬੀ।
ਲੈ ਜਾਓ ਗੋਭੀ, ਲੈ ਜਾਓ ਗੋਭੀ, ਲੈ ਜਾਓ। ਦੁੱਧੂ ਪੀਣਾ, ਚਲੋ ਦਿੰਨੀ ਆ, ਚਲੋ।
ਲੋ ਜੀ, ਆਪਣੀ ਸਾਹਮਣੇ ਦੁਕਾਨ ਆ ਤੇ ਆਪਾਂ ਇੱਧਰ ਬਹਿ ਗਏ ਆ। ਧੁੱਪ ਬਹੁਤ ਉੱਧਰ ਜ਼ਿਆਦਾ ਸੀ ਤੇ ਹਵਾ ਵਗਦੀ ਪਈ ਆ ਤੇ ਬਹਿ ਗਏ ਆਪਾਂ। ਧੁੱਪ 'ਚ ਨਹੀਂ ਬਹਿ ਹੁੰਦਾ ਇੰਨੇ ਟਾਈਮ। ਵਾਹ ਜੀ ਵਾਹ, ਮਾਮਾ ਜੀ ਆਉਂਦੇ ਨਹੀਂ ਪਏ, ਮੈਂ ਕਹੀ ਜਾਂਦਾ ਆ ਜਾਓ ਉੱਧਰ ਨੂੰ। ਉਹ ਆਪਣੀ ਗੱਡੀ ਖੜੀ ਉੱਧਰ, ਰੋਡ ਚੱਲਦਾ ਪਿਆ।
ਸਬਜ਼ੀਆਂ ਦੇਖ ਲਓ ਬਈ ਇੱਧਰ ਲੱਗੀਆਂ ਐ, ਸ਼ਾਮੇ ਜਾ ਕੇ ਉੱਧਰ ਬੈਠ ਗਏ। ਦੇਖੋ ਕਿੱਥੇ ਜਾ ਕੇ ਬੈਠ ਗਏ ਮਾਮਾ ਤੇ ਭਾਂਜਾ, ਦੋਨੋਂ ਜਣੇ ਬੈਠ ਕੇ ਜਾ ਕੇ। ਇੱਥੇ ਛਾਂ ਹੈ ਨਹੀਂ ਸੀ, ਮੈਂ ਕਿਹਾ ਇੱਥੇ ਛਾਂ ਹੈ ਨਹੀਂ ਸੀ। ਹੈ
ਫਰਿੱਜ ਲੱਗੀ ਆ ਫਰਿੱਜ।
ਸਹੀ ਆ। ਦੇਖੋ ਕਿੱਥੇ ਜਾ ਕੇ ਬੈਠੇ ਹੋਏ ਆ, ਦੇਖੋ ਵੇਖੋ
ਇਹ ਸਾਦਾ ਮੀਟਰ ਆ।
ਭਾਜੀ ਸੰਗੀ।
ਇਹਨਾਂ ਦਾ ਕੰਮ ਕੀਤਾ ਫਿਰ ਗਿਆ ਸੀ।
ਉਹ ਮੈਂ ਕਿਹਾ ਸੀ ਗੱਲ ਤੈਨੂੰ ਕੋਈ ਨਹੀਂ ਤੇਰੀ ਨਹੀਂ ਕਰਦੀ ਬਾਪੂ ਦਾ।
ਕਰ ਲਓ, ਅੱਜ ਕਰ ਲਿਓ ਮੜਿਆ ਵੀ ਕੰਮ ਵੀ
ਹੋਇਆ ਤਾਂ ਤੇਰੇ
ਕਹਿ ਤਾ ਉਦਾਂ ਮੈਂ ਹੋ ਗਈ ਗੱਲ, ਹੋ ਗਈ ਦੋ ਪਾਸੇ ਉਦਾਂ ਹਾਂ ਹੋ ਗਈ ਆ। ਤੇ ਤੀਹ ਕੁ ਹਜ਼ਾਰ ਲੱਗਣੀ ਸੀ, ਇਹ ਪਾਸੇ ਹੋ ਗਈ ਆ, ਤੀਹ ਕੁ ਰਹਿ
ਇੱਥੇ ਹੁਣ ਅਸੀਂ ਲੱਗੇ ਆ ਉਹ ਲਵਾਉਣ। ਬਿੱਕੂ ਬਿੱਕੂ, ਇੱਥੇ ਹੁਣ ਕੀ ਲੱਗਿਆ ਲਵਾਉਣ?
ਬਾਕੀ ਕਰ ਲਿਓ ਕੱਲ੍ਹ। ਹਾਂਜੀ, ਇੱਥੇ ਲਾਉਣਾ ਆ
ਸੋਚ ਕੇ ਦੱਸ।
ਗੁਲਾਬ ਦੇ ਫੁੱਲਾਂ ਦਾ ਬੂਟਾ।
ਅੱਜ ਫੋਨ ਨਹੀਂ ਆਇਆ ਉਹਨਾਂ ਕਿਤੇ ਪਾਸਿਓਂ।
ਹੈ ਹੈ
ਚੱਲ।
ਹੈ
ਹੁਣ ਛੇਤੀ ਕਰ ਛੇਤੀ।
ਇਹ ਯਾਰ ਗਟਰ ਜਿਹਾ ਮੇਰੇ ਤੇ ਨਾ ਚਲਾ ਦੀ।
ਮੈਂ ਕਿ ਜੇ ਨਹੀਂ ਮੈਂ ਦੌੜ ਗਿਆ।
ਓ
ਇਹ ਕਰ ਲੈ ਯਾਰ,
ਪਤਾ ਉਟਾਉਣਾ ਭਾਈ, ਮੈਂ ਤੈਨੂੰ ਦੱਸਤਾ।
ਨੱਪ ਕੇ ਰੱਖਦਾ ਬਸ। ਇੱਕ ਵੱਟੀ ਬਹੁਤ ਆ ਮੋਰੇ ਹੈ ਓਏ, ਦੇ ਲਾਤਾ ਯਾਰ।
ਇੰਨਾ ਘੱਟਾ ਸਬਜ਼ੀ ਲੈਣ ਲੱਗ ਨਹੀਂ ਪੈਂਦਾ ਜਿੰਨਾ ਅੱਜ ਪਾਤਾ।
ਓਏ ਇੱਥੇ ਇੱਕ ਬਹੁਤ ਆ, ਪਰ ਬਹੁਤ ਆ ਇੱਥੇ ਕੁ।
ਹਾਂ, ਅੱਧਾ ਲੱਗ ਗਿਆ।
ਬਸ ਇੱਕ ਬਹੁਤ ਆ ਯਾਰ, ਜ਼ਿਆਦਾ ਕਰ ਲਾਉਣੀ ਆ।
ਇੱਕ ਕੀ ਕਰਨੀ ਫਿਰ?
ਗ੍ਰੇਟ ਹੀ ਨਾ ਅੱਗੇ ਨੂੰ ਹੋਣਾ,
ਉੱਪਰੋਂ ਹੁੰਦੇ ਥੱਲੇ ਨੂੰ।
ਫੇਰ ਉੱਤੇ ਨੂੰ ਉਹ ਮੂਹਰੇ ਲਾਉਣੀ ਆ, ਥੱਲੇ ਲਾ ਕੇ ਉੱਤੇ ਉਹ ਰੱਖ ਗੰਢਾ, ਗੰਢਾ ਇੱਥੇ ਰੱਖ।
ਮੇਰੇ ਕਹਿਣਾ ਇਧਰ ਭਾਰਾ ਕਰੇ ਵੀ ਆਪਾਂ ਲਾਈ ਤਾਂ ਕੰਧ ਨਾਲ ਵੀ ਥੱਲੇ ਤੋਂ ਆਏ।
ਮੈਂ ਕਿਹਾ ਨਹੀਂ ਆਉਂਦਾ।
ਬਸ ਠੀਕ।
ਚੱਲ ਇੱਕ ਬੱਤੀ ਉਹਨੂੰ ਲਾਉਣੀ, ਇੱਕ ਇਹਨੂੰ ਲਾਉਣੀ ਆ ਤੇ ਲੈ ਕੇ ਤੁਸੀਂ ਸਬਜ਼ੀ ਲਾਓ ਜੱਤੀ ਆ ਦੋ ਕਿੱਲਾ ਮਾਰ ਲੈ। ਅੱਜ ਮੈਂ ਬਹੁਤ
ਫਾਇਦਾ ਕੀ ਲਾਉਣ ਦਾ, ਮੈਨੂੰ ਤਾਂ ਪਤਾ ਨੀ ਲੱਗਣ ਡਿਆ।
ਮੈਂ ਤੇਰੇ ਤੇ ਹੈਰਾਨ ਆ।
ਮੈਂ ਤਾਂ ਦੇਖ ਦੇਖ ਰਿਹਾ ਨਹੀਂ ਨਹੀਂ। ਆਇਓ ਸਬਜ਼ੀ ਲੈ ਜਾਓ ਭਾਜੀ, ਦੇਖੋ ਨਾ ਏਦਾਂ।
ਓਏ ਸਬਜ਼ੀ ਦਾ ਟਾਈਮ ਰੱਖ ਤੂੰ ਚਾਰ ਵਜੇ।
ਭਾਈ ਫਿਰ ਤਾਂ ਭਾਈ ਪੱਕੇ ਨਹੀਂ ਉੱਤੇ ਨੂੰ ਮੁੱਕੇ ਨਹੀਂ ਅੱਡੇ ਤੇ।
ਲੱਗੇ ਰੱਖਣ।
ਚਾਰ ਝਾੜੂ ਝੂੜੂ ਫੇਰ ਲਿਆ ਕਰੇ ਤੇਰੇ।
ਪਤਾ ਤਾਂ ਲੱਗੇ ਲੱਗੀ ਜਾਵੇ। ਤੁਸੀਂ ਝਾੜੂ ਝੂੜੂ ਫੇਰ ਲਾ ਯਾਰ,
ਚਲੋ ਵੀ ਰੱਖੋ ਸਮਾਨ।
ਝਾੜੂ ਝੂੜੂ ਫੇਰ ਦੇ। ਉਹ ਬੱਲੇ
ਸੰਦੀਪ ਭਾਜੀ ਹੁਣੇ ਆਏ, ਭਾਜੀ ਕਹਿੰਦੇ ਮੈਨੂੰ ਵੀ ਲੈ ਕੇ ਆਓ ਵਲੌਗ 'ਚ।
ਹੋਰ ਭਾਜੀ ਠੀਕ ਹੋ?
ਛੱਡ ਦਿੰਦਾ, ਨੱਪ ਲੈਣੀ ਨਿਸ਼ਾਨ ਤੇ।
ਯਾਰ ਤੂੰ ਘੱਟਾ ਬਹੁਤ ਪਾਉਂਦਾ ਭਾਜੀ।
ਇੱਧਰ ਨੂੰ ਹੋ ਕੇ ਨੱਪ ਲਾ, ਕੱਢ ਪਹਿਲਾਂ ਘੱਟਾ ਪਾਉਂਦਾ ਤੇ ਤੇ
ਭਾਜੀ ਆਪਣੀ ਸਬਜ਼ੀ ਪਕਾ ਦੇ ਯਾਰ ਨਾਲ ਹੋ ਕੇ।
ਮਨ ਸਾਈਡ।
ਮੈਂ ਖੁਦ ਹੀ ਨਾ ਲੈ ਜਾਵਾਂ ਤਾਰ ਛੱਡ।
ਓ ਹੋ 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 ਹੋ, ਓ ਹੋ ਹੋ ਹੋ, ਭਰਾਵਾ।
ਫਰੰਟ ਪਿਆ ਘੱਟਾ, ਲੱਛੂ ਦੇ ਫੱਟਿਆਂ ਨੇ ਪਾਤਾ ਘੱਟਾ। ਆਏ ਰੱਬਾ, ਆ ਲੱਛੂ ਦੇ ਫੱਟੇ ਹੀ ਪਾਏ,
ਉਹ ਕੀ ਹੋਇਆ? ਉਹ ਟੈਟ
ਕੀ ਕਹਿੰਦਾ? ਸੈੱਟ
ਪਹਿਲਾਂ ਪੜੇ ਉਹ ਕਰਕੇ ਗਿਆ ਦੂਜਾ ਏਦਾਂ।
ਲੱਛੂ ਦੇ ਫੱਟਿਆਂ ਨੇ ਪਾਤਾ ਘੱਟਾ।
ਉਹ ਕਹਿੰਦਾ ਟੈਟਰ
ਵਿੱਚ ਤੌਲੀਆ।
ਤਾਲੀ ਅੰਦਰ ਪੈ।
ਆ ਦੇਖੋ, ਮੇਖਾਂ ਲੱਗਦੀਆਂ ਇੱਧਰਲੀ ਸਾਈਡ। ਸੋ ਇਹਦੇ ਕਰਕੇ ਸਾਨੂੰ ਥੋੜਾ ਜਿਹਾ ਸੀਗਾ ਜ਼ਿਆਦਾ, ਜਦੋਂ ਉਹ ਸਬਜ਼ੀ ਰੱਖਦੇ ਸੀਗੇ ਉਦੋਂ ਥੱਲੇ ਸਾਰੀ ਆ ਜਾਂਦੀ ਸੀ, ਥੱਲੇ ਡਿੱਗਦੀ ਸੀਗੀ। ਸੋ ਇਸ ਕਰਕੇ ਹੁਣ ਇੱਥੇ ਕੇਲੇ ਜਿਹੇ ਲਗਾ ਕੇ ਇੱਥੇ ਫੱਟੀ ਲਗਾਤੀ।
ਆ ਲਓ, ਆ ਲੈ ਚੱਕ Vikram।
Thank you bro. ਦੇਖੋ ਕਿਹੜੇ ਵਾਲੇ ਤੇ, ਆਹ ਵਾਲੇ ਤੇ ਆ। ਇਹ ਤਾਂ ਸਾਰਾ ਹੀ ਘੱਟਾ ਬਹੁਤ ਪੈ ਗਿਆ।
ਅਭੀ ਜ਼ੋਰ ਦੀ ਕੱਪੜਾ ਮਾਰ,
ਬ్రో ਸਬਜ਼ੀਆਂ
ਇਹਦੇ ਉੱਤੋਂ ਕੱਪੜਾ ਲਾਇਆ। ਭਾਬੀ ਦੇ ਨਿਆਣਿਆਂ ਨੂੰ, ਭਾਬੀ ਨੇ ਸਿਆਣੀ ਬਣ, ਹੋਰ ਨਿਆਣਿਆਂ ਨੂੰ ਭੇਜੀ ਆ।
ਹੈ। ਇੱਕ ਮਿੰਟ।
ਓਏ
ਸਵੇਰੇ ਅੱਜ ਕੱਲਾ ਫਰੂਟ ਲੈ ਕੇ ਆਏ ਸਿਰਫ।
ਕਿਤੇ ਪਾਰਟਨਰਸ਼ਿਪ ਕਰਨੀ ਹੈ ਨਾ, ਸਬਜ਼ੀ ਤੂੰ ਲਿਆਉਣੀ, ਵੇਚਣੀ ਵੇਚ ਮੈਂ ਦਿਆ ਕਰੂੰਗਾ, ਪਰ ਸ਼ਾਮ ਨੂੰ ਹਿਸਾਬ ਕਿਤਾਬ ਨਹੀਂ ਮੰਗਣਾ।
ਹਲੋ ਮੈਂ ਵੀ ਨਹੀਂ
ਐ ਇਹ ਪਾਰਟਨਰਸ਼ਿਪ ਤੋਂ ਦੂਰ ਰੱਖੇ। ਲੱਗੇ ਸਬਜ਼ੀਆਂ ਲਿਆਉਣ ਅੰਦਰੋਂ। ਅਸੀਂ ਅੱਜ ਦੁਪਹਿਰ ਹੁੰਦੀ ਆ ਨਾ, ਸਬਜ਼ੀਆਂ ਥੋੜੀਆਂ ਅੰਦਰ ਰੱਖੀ ਦੀਆਂ ਆ, ਕਿਉਂਕਿ ਅੰਦਰ ਠੰਡਾ ਹੁੰਦਾ ਆ। ਇੱਧਰਲੀ ਸਾਈਡ ਨਾ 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 ਡੋਂਟ।
ਮੈਨੂੰ ਦੀ ਤੇ ਫਰੂਟ ਕੱਟ ਕੇ ਦੇ ਦੇ ਸਾਰੇ ਦੋ ਤਿੰਨ ਸੌ ਗ੍ਰਾਮ।
ਹਾਂਜੀ,
ਓਏ ਡੰਡੇ ਥੱਲੇ ਰੱਖ ਲੈ ਗੱਬੇ।
ਓਕੇ। ਬਿੱਕੂ ਉਹਨਾਂ ਚ ਨਹੀਂ ਪਾਈਆਂ? ਆਹਾ ਕੱਢ ਦਵਾਂ।
ਕੱਢ ਦੇ ਕੱਢ ਦੇ, ਇੱਥੇ ਹੀ ਚੀਜ਼ ਖਰਾਬ ਨਹੀਂ ਰੱਖਣੀ। ਹਾਂਜੀ ਲਓ ਜੀ, ਦੀਦੀ ਹੁਣੀ ਆਏ ਆ। ਦੀਦੀ ਨੇ ਇੱਕ ਤਾਂ ਸਬਜ਼ੀ ਲੈਣਾ ਸੀ, ਇੱਕ ਆਪਣੇ ਬਲੌਗ ਦੇਖਦੇ ਆ। ਦੀਦੀ ਕਿੱਦਾਂ ਲੱਗਾ ਕੇ?
ਦੀਦੀ ਉਹਨਾਂ ਨੇ
ਬਹੁਤ ਵਧੀਆ ਲੱਗਾ ਜੀ,
ਵਧੀਆ ਲੱਗਾ?
ਕਹਿੰਦੇ ਅਸੀਂ ਰਾਮਾ ਤੋਰੀ ਉੱਥੋਂ ਮੋੜ ਕੇ ਆ ਗਏ।
ਬਹੁਤ ਵਧੀਆ।
ਅਸੀਂ ਕਿਹਾ ਵੀ ਚੱਲ ਇੱਥੋਂ ਆਣ ਕੇ ਲੈ ਕੇ ਜਾਂਦੇ ਕਿਤੇ।
ਮੈਂ ਕਿਹਾ ਦੀਦੀ ਸਬਜ਼ੀ ਕਿਹੜੀ ਦਵਾਂ? ਮੈਂ ਕਿਹਾ ਕਰੇਲੇ। ਦੀਦੀ ਕਹਿੰਦੀ ਘਰੇ ਲੱਗੇ ਆ।
ਨਹੀਂ, ਪਹਿਲਾਂ ਮੈਨੂੰ ਚੇ ਮੈਨੂੰ
ਮੈਂ ਕਿਹਾ ਮੈਂ ਕਿਹਾ ਆਪਣਾ ਉਹ ਫੇ ਮੈਂ ਕਿਹਾ ਭਿੰਡੀਆਂ ਕਹਿੰਦੇ ਲੱਗੀਆਂ। ਮੈਂ ਕਿਹਾ ਦੀਦੀ ਸਾਨੂੰ ਦੇ ਦਿਆ ਕਰੋ, ਸਾਡੇ ਤੋਂ ਪੈਸੇ ਲੈ ਲਿਆ ਕਰੋ। ਮੈਂ ਮੰਡੀ ਕੀ ਕਹੀਆਂ ਨਾ ਫੇ ਸਹੀ ਕਿ ਨਹੀਂ ਦੀਦੀ?
ਹਾਂ, ਨਹੀਂ ਮੈਂ
ਉਹ ਚਲੋ ਇਹ ਵੀ ਹੁੰਦਾ ਦੀਦੀ ਵਧੀਆ ਆ, ਜਿੱਦਾਂ ਨਾ ਆਪਣੇ ਕਈਆਂ ਦੇ ਘਰਾਂ 'ਚ ਕਈਆਂ ਨੇ ਸਬਜ਼ੀਆਂ ਵੇਚਣ ਨੂੰ ਮੰਡੀ ਦਿੰਦੇ ਆ ਉਹ।
ਹਾਂਜੀ ਹਾਂਜੀ।
ਮੈਂ ਕਈਆਂ ਨੂੰ ਕਹਿੰਦਾ ਹੁੰਦਾ, ਮੈਂ ਕਿਹਾ ਜਿੰਨਾ ਤੁਸੀਂ ਸਾਨੂੰ ਚੁਕਾ ਦਿਆ ਕਰੋ, ਸਾਡੇ ਕੋਲ ਪੈਸੇ ਲੈ ਲਿਆ ਕਰੋ ਮੰਡੀ ਹਿਸਾਬ ਨਾਲ ਨਾ, ਤੇ ਬੰਦਾ ਦੂਰ ਨਹੀਂ ਜਾਣਾ ਪੈਂਦਾ।
ਆਹੋ, ਨਹੀਂ ਠੀਕ ਆ, ਹਾਂ।
ਇਹ ਨਾਲੇ ਤਾਂ ਘਰ ਦੀ ਸਬਜ਼ੀ ਹੁੰਦੀ, ਨਾਲੇ ਉਹ ਫਰੈਸ਼ ਹੁੰਦੀ ਆ।
ਹਾਂ ਸਹੀ ਗੱਲ ਆ ਦੀਦੀ। ਬਲੌਗ ਰੋਜ਼ ਹੀ ਦੇਖਦੇ ਆ ਨਾ?
ਹਾਂਜੀ, ਰੋਜ਼ ਦੇਖਦੀ ਮੈਂ।
ਚਲੋ ਵਧੀਆ ਗੱਲ ਆ, ਧੰਨਵਾਦ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਮੈਂ ਫੋਲੋ ਇੰਸਟਾਗ੍ਰਾਮ ਤੇ ਫੋਲੋ ਕੀਤਾ ਤੁਹਾਨੂੰ।
ਠੀਕ ਆ ਦੀਦੀ, ਠੀਕ ਆ।
ਹਾਂਜੀ ਹਾਂਜੀ।
ਹੋਰ ਸੁਣਾਓ, ਘਰੇ ਠੀਕ ਆ ਸਾਰੇ?
ਹਾਂਜੀ, ਠੀਕ, ਹੋਰ ਠੀਕ ਠਾਕ ਹੈ ਜੀ।
ਚਲੋ ਵਧੀਆ ਵਧੀਆ।
ਹਾਂਜੀ।
ਐ ਮੈਂ ਤਾਂ ਸਬਜ਼ੀ ਵਾਲੀ ਗੱਲ ਤੋਂ ਹਾਸਾ ਆ ਗਿਆ ਦੀਦੀ ਤੋਂ।
ਮੈਂ ਸਬਜ਼ੀ ਵਾਪਸ ਕਰਕੇ ਇੱਧਰ ਨੂੰ ਆ ਗਈ।
ਕਹਿੰਦੀ ਮੈਂ ਉਧਰੋਂ ਆ ਕੇ ਇੱਧਰ ਆ ਇੱਧਰ।
ਪਹਿਲਾਂ ਮੈਂ ਲੈ ਆਈ ਸੀ ਜਾ ਕੇ ਭੋਗਪੁਰੋਂ, ਫਿਰ ਮੈਂ ਇੱਧਰ ਨੂੰ ਆ ਗਈ।
ਅੱਛਾ, ਹਾਂ, ਅੱਛਾ ਅੱਛਾ, ਠੀਕ ਆ ਠੀਕ ਆ।
ਮੈਂ ਕਿਹਾ ਇਹ ਦੁਕਾਨ ਤਾਂ ਉਹਨਾਂ ਨੇ ਵੀ ਲਾਈ, ਮੈਂ ਕਿਹਾ ਕਿੰਨੀ ਵਾਰੀ ਮੈਂ ਲੰਘੀ, ਮੇਰੇ ਕੋਲ ਮਿਲ ਨਹੀਂ ਹੋਇਆ। ਮੈਂ ਕਿਹਾ ਹੁਣ ਤਾਂ ਬਾਹਰ ਰਹਿੰਦੇ ਆ।
ਹਾਂਜੀ, ਹੁਣ ਤਾਂ ਦੀਦੀ ਬਾਹਰ ਹੀ ਕਾਫੀ ਜਾਣੇ ਆਉਂਦੇ, ਹੁਣ ਤਾਂ ਬਾਹਰ ਮਿਲ ਜਾਂਦੇ ਆਗੇ।
ਹੂੰ। ਹੋਰ ਕਿੱਦਾਂ?
ਚਲੋ ਹਾਂਜੀ ਦੀਦੀ, ਬਹੁਤ ਵਧੀਆ।
ਚਲੋ, ਪਾਣੀ ਪੂਣੀ
ਪਾਣੀ ਪੂਣੀ ਪਿਲਾ ਪ੍ਰੀਤ ਦੀਦੀ ਉਹਨਾਂ ਨੂੰ। ਠੀਕ ਆ,
ਪਿਲਾ ਵੀ ਦਿੱਤਾ।
ਪੀ ਲਿਆ ਜੀ, ਹਾਂਜੀ।
ਪਿਲਾ ਤਾ, ਬੜੀ ਫੁਰਤੀ ਮਾਰੀ। ਚਾਹ ਬਣਾ ਕੇ। ਹੂੰ।
ਲਓ ਜੀ, ਮੈਂ ਹੁਣ ਲੱਗੀ ਹਾਂ ਫਰੂਟ ਕੱਟਣ। ਫਰੂਟ ਕੱਟ ਕੇ ਖਾਣਾ ਆ ਵਿਕਰਮ ਨੇ, ਕਿਉਂਕਿ ਉਹਨਾਂ ਨੂੰ ਲੱਗੀ ਹੋਈ ਆ ਭੁੱਖ। ਸਾਰਾ ਕੁਝ ਮਿਕਸ ਹੀ ਕੱਟ ਕੇ ਦੇ ਦੇਣਾ। ਅਨਾਰ, ਬਨਾਨਾ, ਬਾਕੀ ਆ ਬਾਹਰ ਜਾ ਕੇ ਕੱਟਦੀ ਹਾਂ, ਕਿਉਂਕਿ ਅੰਦਰ ਇੱਥੇ ਖੜਨਾ ਕਾਫੀ ਟਾਈਮ ਔਖਾ ਹੋ ਜਾਂਦਾ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਬਾਹਰ।
ਜੀ ਬੈਠੇ ਆ ਸਬਜ਼ੀ ਦੀ ਰੇਹੜੀ ਲਾ ਕੇ, ਗਾਹਕ ਦਾ ਇੰਤਜ਼ਾਰ ਕਰਨ ਦੇ, ਗਾਹਕਾਂ ਦਾ ਇੰਤਜ਼ਾਰ ਵੀ ਕੋਈ ਗਾਹਕ ਆ ਜਾਵੇ। ਆ ਜਾਇਆ ਕਰੋ ਜੀ ਭੋਪਰ ਵਾਲੇ ਤੇ ਆਪਣੇ ਪਿਛਲੇ ਜਿੰਨੇ ਵੀ ਪਿੰਡ ਆ, ਘੋੜਾ ਬਾਈ ਤੋਂ ਆਪਣੇ ਲਾਦੜੇ ਦੇ ਚੱਕ ਝੰਡੂ, ਇੱਟਾ ਬੱਦੀ, ਮਾਨਕਰਾਈ, ਲੋਹਾਰਾਂ, ਸਾਰੇ ਜਿੰਨੇ ਵੀ ਪਿੰਡ ਆਦਮਪੁਰ ਤੋਂ ਉਰੇ ਉਰੇ ਆ ਭੋਪਰ ਨੂੰ ਆਉਂਦੇ, ਸਬਜ਼ੀ ਲੈ ਜਾ ਕਰੋ ਜੀ। ਹੁਣ ਤਾਂ ਆਪਾਂ ਫਰੂਟ ਵੀ ਰੱਖ ਲਿਆ, ਦੇਖੋ ਜੀ ਅਨਾਰ ਰੱਖ ਲਏ ਆਪਾਂ, ਭੋਪਰ ਨਾਲੋਂ ਵੀਹ ਰੁਪਏ ਸਸਤੇ ਆ ਜੀ। ਠੀਕ ਹੈ ਜੀ, ਆਪਾਂ ਜੀ ਕੇਲੇ ਵੀ ਰੱਖ ਲਏ ਆ ਜੀ, ਹਦਵਾਣਾ, ਖਰਬੂਜਾ, ਕੇਲੇ ਤੇ ਫਰੂਟ ਵੀ ਰੱਖ ਲਿਆ ਆਪਾਂ। ਬਾਕੀ ਪਪੀਤਾ ਲਿਆਵਾਂਗੇ ਕੱਲ੍ਹ ਨੂੰ, ਹੌਲੀ ਹੌਲੀ ਸਾਰੇ ਫਰੂਟ ਲਿਆਵਾਂਗੇ। ਤੇ ਇੱਕ ਇੱਕ ਗੱਲ ਹੋਰ ਆ, ਹੁਣ ਆਪਾਂ ਲਾਵਾਂਗੇ ਫਰੂਟ ਦੀ ਫਰੂਟ ਦੀ ਉਹ ਜੂਸ ਕੱਢ ਜੂਸ ਕੱਢਣ ਵਾਲਾ ਜੂਸ ਵੀ ਲਾਣਾ ਨਾ ਮਾਮਾ, ਜੂਸ ਵਾਲੀ ਮਸ਼ੀਨ ਵੀ ਲਿਆਉਣੀ ਆ ਤੇ ਜੂਸ ਦਾ ਕੰਮ ਵੀ ਇੱਥੇ ਖੋਲ੍ਹ ਲੈਣਾ ਉੱਧਰਲੀ ਸਾਈਡ 'ਤੇ। ਇੱਕ ਸਾਨੂੰ ਨਾਲੇ ਸਾਰਿਆਂ ਨੇ ਸਲਾਹ ਦਿਓ, ਅਸੀਂ ਨਾ ਉੱਧਰਲੀ ਸਾਈਡ 'ਤੇ ਕਰਨ ਲੱਗੇ ਹਾਂ। ਦੇਖੋ ਉੱਧਰ ਆਪਾਂ ਸਾਫ਼ ਸਫਾਈ ਕਰ ਲਈ ਆ।
ਭਾਈ ਅੱਜ ਸਬਜ਼ੀ ਦੇਖਦੇ ਆ ਕੀ ਬਣਾਉਣੀ ਆ ਕੀ ਨਹੀਂ।
ਕੋਈ ਨਿਆਣਾ ਨਹੀਂ ਹੁੰਦਾ ਹੈਗਾ, ਕੋਈ ਨਿਆਣੇ ਜੰਮੇ ਆ ਨਾ, ਕੋਈ ਬੱਚਾ ਥੋੜ੍ਹਾ
ਮਾਮਾ ਕੀ ਖਾਣਾ? ਸਬਜ਼ੀ ਕਿਹੜੀ ਖਾਣੀ ਆ?
ਦੋ ਦਿਨ ਪਿੱਛੇ ਲੱਤ।
ਕੋਈ ਗੱਲ ਹੈ ਕਰਨ ਵਾਲੀ ਨਾਲੇ ਜਾਂ।
ਹਾਂਜੀ ਵੀ ਅੱਜ ਆਪਾਂ ਲੱਗੇ ਆ ਬਈ ਸਬਜ਼ੀ ਬਣਾਉਣ।
ਸਿਆਣੇ
ਕਾਹਦੀ ਕਾਹਦੀ ਮੰਮੀ ਲੱਗੇ ਬਣਾਉਣ?
ਅਰਬੀ।
ਅੱਜ ਲੱਗੇ ਆ ਆਪਾਂ ਅਰਬੀ ਬਣਾਉਣ। ਅਰਬੀ ਮਾਮਾ, ਮੈਂ ਬਾ ਮਾਮੇ ਨੂੰ ਪੁੱਛਿਆ ਪਹਿਲਾਂ, ਮੈਂ ਮਾਮਾ ਕੀ ਖਾਣਾ?
ਹੂੰ।
ਮਾਮਾ ਕਹਿੰਦਾ ਅਰਬੀ ਬਣਾ ਲਓ। ਮੈਂ ਕਿਹਾ ਠੀਕ ਆ, ਆਪਾਂ ਅਰਬੀ ਬਣਾਉਣ ਲੱਗੇ ਹੁਣ।
ਲਿਖੀ ਨਹੀਂ ਹੈ ਨਾ ਵਿੱਚ ਲਿਖੀ।
ਮਨਵੀਰ ਹਾਂ, ਇਹਦਾ ਵਿੱਚੋਂ ਵਿੱਚੋਂ ਕੱਢ ਕੇ ਮੈਂ ਦਿਲ ਜਿਹਾ ਕਰਦਾ ਅਰਬੀ ਖਾਣ ਨੂੰ। ਚੱਲ ਅਰਬੀ।
ਥੋੜੀ ਜਿਹੀ ਬਣਾ ਲਾਂਗੇ।
ਹਾਂ,
ਟਮਾਟਰ ਨਹੀਂ ਜ਼ਿਆਦਾ ਪਾਉਣੇ।
ਨਹੀਂ ਨਹੀਂ ਨਹੀਂ, ਟਮਾਟਰ ਪਾਉਣਾ ਹੀ ਨਹੀਂ, ਇੱਕ ਵੀ ਨਹੀਂ ਪਾਉਣਾ ਆਪਾਂ।
ਖੱਟੀ ਖੱਟੀ। ਰਾਤੀ ਸ਼ਿਮਲਾ ਚ ਪਾਇਆ ਵੀ ਨਹੀਂ ਤੇ ਭਾਜੀ ਕਹਿੰਦਾ ਖੱਟੀ ਖੱਟੀ ਆ।
ਫੇਰ
ਉਹ ਲਾਲ ਮਿਰਚ ਸੀ ਨਾ ਵਿੱਚ ਲਾਲ ਲਾਲ ਜਿਹੀਆਂ ਸੀ, ਉਹ ਮੈਨੂੰ ਲੱਗਦੀਆਂ ਖੱਟੀਆਂ ਖੱਟੀਆਂ ਜਿਹੀਆਂ।
ਹਾਂ, ਅੱਛਾ
ਉਹ ਉਹਨੇ ਕਹਿੰਦਾ ਖੱਟੀ ਹੋ ਗਈ। ਮੈਂ ਕਿਹਾ ਇੱਕ ਵੀ ਨੀ ਟਮਾਟਰ ਦਾ ਪਾਇਆ ਮੈਂ ਰਾਤੀ।
ਅੱਛਾ, ਠੀਕ ਆ।
ਗਲੀ ਗਈ।
ਆਹੋ, ਆ ਵਿੱਚ ਇੱਕ ਉਹ ਸੀਗੀ ਖਰਾ।
ਹਾਂ।
ਆਹੋ, ਮਾਮਾ ਕਹਿੰਦਾ ਪਰ ਇਹ ਗਲਦੀ ਨਹੀਂ ਹੁੰਦੀ।
ਹੈਂ? ਇੱਧਰ ਦੇਖ, ਉਹਦੇ ਮੂੰਹ ਤੇ ਇੱਥੇ ਦੰਦੀ ਵੱਢ ਗਿਆ। ਜਾ ਜਾ, ਦੰਦੀ ਵੱਢ ਗਿਆ।
ਮੈਨੂੰ ਚਾਚੂ ਕੀ ਕਹਿੰਦਾ? ਚਾਚੂ ਕੀ ਕਹਿੰਦਾ?
ਸੋਣਾ ਆ ਸੌਰਵ ਓਏ,
ਮਨ
ਸੌਰਵ।
ਮੰਨੂ, ਨੰਨੂ, ਉਹ ਕਹਿੰਦਾ ਉੱਪਰ ਜਾਣਾ।
ਹਦਵਾਣਾ ਚੱਕ ਕੇ ਦੁਪਹਿਰੇ ਮੈਨੂੰ ਹੱਥ ਕੱਲੀ ਨੂੰ ਹਾਸਾ ਹੀ ਜਾਵੇ। ਹਦਵਾਣਾ ਲਈ ਜਾਵੇ ਮੇਰੇ ਮੂਹਰੇ ਆ, ਕਹਿੰਦਾ ਹਾਏ ਹਾਏ ਲੱਤਾਂ ਦੁਖਣ ਲੱਗ ਗਏ, ਥੱਕ ਗਿਆ।
ਹਾਂ,
ਕਹਿੰਦਾ ਮੈਂ ਉੱਥੇ ਬਹਿ ਗਿਆ, ਮੈਂ ਥੱਕ ਗਿਆ। ਹਦਵਾਣਾ ਚੱਕ
ਉੱਪਰ ਇਹਨੂੰ ਅਹ, ਲੈਣ ਭੇਜਿਆ ਵੀ ਜਾਂ ਸੌਰਵ ਨੂੰ ਬੁਲਾ ਕੇ ਲੈ ਕੇ ਆ। ਕਹਿੰਦਾ ਉਹ ਤਾਂ ਸੋਨਾ ਆ, ਹਾਂ ਸੋਨਾ ਆ।
ਕਹਿੰਦਾ ਉਹ ਕਹਿੰਦਾ ਸੋਣਾ ਆ। ਜਾ ਠਾਲ ਕੇ ਆ।
ਇਹ ਜਿਹੜਾ ਨਾ ਸਾਡਾ ਮੁੰਡਾ ਜਿਹੜਾ, ਇਹ ਬਹੁਤ ਜ਼ਿਆਦੀਆਂ ਸ਼ਰਾਰਤਾਂ ਕਰਦਾ।
ਵਿਕਰਮ ਬਾਹਰ ਗਾਹਕ ਆ ਲੱਗਦਾ।
ਤੇ ਸਾਡਾ ਜਿਹੜਾ ਮੁੰਡਾ ਨਾ ਇਹ ਸਾਡੇ ਘਰ ਕਾ ਸੁਣ ਅੰਕਲ ਆਏ। ਸਤਿ ਸ੍ਰੀ ਅਕਾਲ ਅੰਕਲ ਜੀ। ਆ ਲਸ਼ੂ ਪਾਪਾ ਆ, ਲਸ਼ੂ ਪਾਪਾ। ਪਾਪਾ ਕਿੱਦਾਂ, ਠੀਕ ਆ?
ਇਹਨੂੰ ਪਤਾ ਲੱਗ ਇਹਨੂੰ ਪਤਾ ਲੱਗ ਗਿਆ ਹੁਣ ਤਾਂ ਹੀ ਵਿੱਚ ਨਾ ਕਹਿਣ ਲੱਗ ਪਵੇ।
ਨਹੀਂ ਨਹੀਂ
ਬਲੌਗ ਬਣਾਉਣਾ।
ਮੰਮੀ, ਪਾਪੇ ਨੂੰ ਕਿ ਸਾਡਾ ਬਲੌਗ ਬਣਾ।
ਪਾਪੇ ਨੂੰ ਕਿੱਥੇ ਬਣਾਉਣਾ ਆਉਂਦਾ ਇੱਥੇ?
ਕੀ?
ਉਹਨੂੰ ਆਪਣੇ ਤਾਂ ਫੋਨ ਤੋਂ ਨੰਬਰ ਨਹੀਂ ਲਾਉਣੇ ਆਉਂਦੇ, ਤੁਹਾਡੇ ਕੋਲ ਲਵਾਉਣਾ
ਕੀ ਹੋਇਆ
ਉਹ ਮੈਂ
ਆਉਂਦਾ।
ਨੰਨੂ?
ਮੈਂ ਮੈਂ- ਮੇਰੀ ਫੋਟੋ ਤੁਸੀਂ ਬਣਾਉਂਦੇ।
ਹਾਂ
ਉਹਨਾਂ ਦਾ ਦਾਦੀ ਉਹ ਜਨਾਨੀ ਵੀ ਇਹ ਤੇਰਾ ਫੋਟੋ ਨਹੀਂ ਜਿਹੜਾ ਨਾ ਮੱਲੀ
ਹਾਂ ਹਾਂ।
ਹਾਂ।
ਕਣਕ ਦਾ, ਉਹ ਆਪਣੀ ਜਨਾਨੀ ਨੂੰ ਕਹਿੰਦਾ ਲਿਆ ਦਿਖਾਈਏ ਤੈਨੂੰ।
ਅੱਛਾ।
ਮੈਂ ਕਿਹਾ ਮੈਨੂੰ ਨਹੀਂ ਪਤਾ। ਕਹਿੰਦਾ ਨਹੀਂ ਤੈਨੂੰ ਦਿਖਾ ਦਿਆਂ ਤੇ ਖੜਾ ਤੂੰ।
ਕਹਿੰਦਾ ਹੈਗਾ ਮੈਂ ਜਾਂਦਾ ਉਹਨੂੰ ਬਣਾਉ।
ਮੈਂ ਕਿਹਾ ਮੈਨੂੰ ਨਹੀਂ ਪਤਾ।
ਪਾਪਾ ਲੈ ਆਪਾਂ ਤੁਹਾਡੀ ਵੀਡੀਓ ਬਣਾਈ ਆ।
ਨਹੀਂ ਮੈਂ ਗੁੱਤੀ ਤੂੰ ਬਣਾ ਦੇਣਾ, ਉਹ ਮੈਨੂੰ ਨਹੀਂ ਪਤਾ ਤੂੰ ਬਣਾਉਣਾ ਮੁੰਡੇ।
ਆਹੋ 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 ਆਹੋ।
ਉਹ ਕਹਿੰਦਾ ਆਹ ਦੇ ਤੇਰਾ। ਮੈਂ ਕਿਹਾ ਉਹਨੇ ਤੇਰੇ ਖੜੇ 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 ਖਿੱਚਦੀ ਉਹਨੂੰ।
ਅੱਛਾ, ਆ ਭਰ ਗਈ ਟੈਂਕੀ।
ਜਾਂ ਬੰਦ ਕਰ।
ਤਾਂ ਪਾਣੀ ਪਾ ਨੂੰ ਲਾ।
ਆ ਕੇ ਪਾਉਂਦੀ, ਬੰਦ ਕਰ।
ਇੱਕ ਮਿੰਟ ਬੰਦ। ਓਏ ਭੱਜੋ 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 ਭੱਜੋ।
ਸਾਡੀ ਅੱਜ ਹੋ ਗਈ ਬਈ ਸਬਜ਼ੀ ਵੀ ਲੇਟ। ਨਨੂ, ਇੱਧਰ ਨਾ ਜਾਈ, ਮੱਖੀਆਂ ਆ ਇੱਥੇ। ਟਾਕੀ ਭਾਗੀ। ਨੰਨੂ ਚੱਕ ਕਹਿੰਦਾ। ਨੰਨੂ, ਕੀ ਹੋਇਆ? ਅੱਛਾ ਅੱਛਾ, ਕਰਕੇ ਦਿਖਾਈ, ਕਰਕੇ ਦਿਖਾਈ। ਇਹ ਸਾਡਾ ਮੁੰਡਾ ਆ ਨਿੱਕਾ ਜਿਹਾ ਸਾਡਾ, ਦੇਖੀ, ਆਪਣੇ ਆਪ ਨੂੰ ਕੁੜੀ ਮੰਨਦਾ ਰਹਿੰਦਾ ਵੀ ਮੈਂ ਕੁੜੀ ਆ। ਪਾਪਾ, ਚਾਹ ਚਾਹ ਬਣਾਵਾਂ? ਤੇ ਪਾਣੀ ਸਾਡੇ ਠੰਡਾ ਹੀ ਨਹੀਂ ਹੁੰਦਾ, ਰਹਿੰਦਾ ਹੀ ਨਹੀਂ ਪਾਣੀ ਠੰਡਾ। ਪਾਣੀ ਏਦਾਂ ਨਾ ਵੀ ਸਾਰੇ ਆਉਂਦੇ ਜਾਂਦੇ ਆ, ਇਸ ਕਰਕੇ ਪਾਣੀ।
ਇਹ ਤਾਂ ਕੱਲ੍ਹ ਦਾ।
ਮਾਂ, ਮੱਖੀਆਂ ਜ਼ਿਆਦੀਆਂ ਆਉਣ ਲੱਗ ਗਈਆਂ ਹਨਾ? ਹੈ ਮਾਂ, ਮੱਖੀਆਂ ਜ਼ਿਆਦੀਆਂ ਆਉਣ ਲੱਗ ਗਈਆਂ ਨਾ ਹੁਣ।
ਆ ਮੱਖੀ ਬਹੁਤ ਆ।
ਮੱਖੀਆਂ ਬਹੁਤ ਆ। ਦੇ ਦੇ ਆ ਵਿਕਰਮ ਹੁਣੀ ਕੀ ਕਰਦੇ ਆ।
ਪਰ ਸਾਡੇ ਤਾਂ ਮੱਖੀ ਐਤਕੀ ਬਹੁਤ ਆਈ ਹੋ ਆ ਭਾਜੀ।
ਬਹੁਤ ਆਈ ਆ ਮੱਖੀ। ਆਪਾਂ ਦੇ ਦੇ ਆ ਵਿਕਰਮ ਹੁਣੀ ਕੀ ਕਰਦੇ ਬਾਹਰ। ਇਹਨਾਂ ਨੂੰ ਪੁੱਛੀਏ, ਇਹਨਾਂ ਨੂੰ ਪੁੱਛ ਲਈਏ ਵੀ ਅਰਬੀ ਉਰਬੀ ਇਹਨਾਂ ਨੇ ਖਾਣੀ ਆ ਜਾਂ ਨਹੀਂ। ਕਹਿਣ ਨਾ ਵੀ ਆ ਗਿਆ ਦੰਦੀਆਂ ਵੱਢਣ। ਜਾਂ ਪਾਪਾ ਦੇ ਪਾਪਾ ਦੇ ਵੱਢ ਕੇ ਦੰਦੀ ਜਾ। ਡਰੋਨ ਚੱਲੇ, ਡਰੋਨ ਡਰੋਨ। ਡਰਾ ਦੇ ਉਠਾ। ਮੈਨੂੰ ਮੈਂ ਡਰਾ ਕੇ ਆਇਆ। ਇਧਰੋਂ ਆ ਤੇ ਦੀ ਗੱਡੀ ਟੁੱਟੀ ਪਈ ਆ।
ਕੀ ਹੋਇਆ ਨੰਨੂ?
ਹਾਂ, ਨਾਨੂ ਨੂੰ ਬੁਖਾਰ ਹੋ ਗਿਆ।
ਉਹ ਕੀ ਹੋਇਆ? ਕੀ ਹੋਇਆ ਨੰਨੂ? ਕੀ ਹੋਇਆ? ਉੱਠ ਨੰਨੂ, ਉੱਠ ਉੱਠ, ਬੁਖਾਰ ਹੋ ਗਿਆ। ਉੱਠ ਜਾ ਪੁੱਤ, ਉੱਠ। ਓ ਓ ਓ ਓ ਓ ਓ ਓ ਨੰਨੂ ਉੱਠ, ਨੰਨੂ ਉੱਠ,
ਇੱਦਾਂ ਹੀ ਕਰਦਾ ਬੁਖਾਰ ਹੋ
ਉੱਠ ਨੰਨੂ,
ਹੋਏ।
ਉਹ ਆਟਾ ਪਾਉਂਦੇ,
ਉੱਠ ਨੰਨੂ।
ਅੱਛਾ।
ਦੇਖੀ ਦੇਖੀ,
ਉਹ ਆਟਾ ਪਾਉਂਦੇ ਪਾਉਂਦੇ।
ਚੁੰਡੀਏ ਚੁੰਡੀਏ ਗੰਦੀਏ ਚੁੰਡੀਏ ਮੇਰੀ।
ਭਾਜੀ, ਹੁਣ ਇਹ ਨਾ ਹੋਵੇ ਅਸੀਂ ਤੀ
ਵੀ ਮੈਂ ਤਾਂ ਨੰਨੂ ਸ਼ਾਦਾ। ਉਹ ਲਿਫਾਫਾ ਲਿਆਓ, ਲਿਫਾਫਾ ਲਿਆਓ, ਜਾਓ। ਆਪਾਂ ਅਰਬੀ ਪਾ ਕੇ ਲੈ ਕੇ ਆਈਏ। ਚਲੋ ਲਿਫਾਫਾ ਚੱਕ ਕੇ ਲੈ ਕੇ ਆਓ
ਵੀ ਨਿੰਬੂ ਬਣਾਈ, ਨਿੰਬੂ ਅੱਧਾ ਕਿਲੋ, ਅੱਧਾ ਕਿਲੋ ਨਿੰਬੂ ਦੇ।
ਭੱਜ ਕੇ। ਹਾਂਜੀ, ਅਦੇ
ਕਸਟਮਰ ਨਿੰਬੂ ਲੈਣ ਆਉਂਦੇ ਆ।
ਆਲੋ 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 ਆਲੋ। ਨਿੰਬੂ ਜਿਹੜੇ ਅਸੀਂ ਰੱਖੇ ਆ ਫਰਿੱਜ 'ਚ।
ਨਿੰਬੂ ਸਾਰੇ ਨਵੇਂ ਆ। ਆ ਜਾ।
ਚਲੋ ਆ ਜਾ, ਪਾਪਾ ਤੋਂ ਲੈ ਕੇ ਆਈਏ। ਕਿ ਇਹ ਸੌ ਰੁਪਏ ਨੂੰ ਖੰਡ ਦੇਈ ਮਾੜੀ ਮੇਰਾ ਵੀਰ, ਜਾ ਲੈ ਲਾ।
ਜੇ ਇਹਨੇ ਮੇਰੇ ਤੋਂ ਲਈ, ਇਹਨੇ ਜ਼ਿਆਦਾ ਖੰਡ ਮੰਗਣੀ ਆ। ਵਿਕੂ।
ਹਾਂਜੀ।
ਹੁਣ ਕਿਹੜਾ ਨਵਾਂ ਕੰਮ ਖੋਲ ਲਿਆ ਆਪਾਂ?
ਹੁਣ ਆਪਾਂ ਖੋਲ ਲਿਆ ਫਰੂਟ ਦਾ ਕੰਮ, ਨਾਲ ਸਬਜ਼ੀ ਦੇ ਨਾਲ ਫਰੂਟ। ਆਪਣੇ ਕੋਲ ਦੇਖੋ ਅਨਾਰ, ਅਨਾਰ ਚੈੱਕ ਕਰੋ।
ਫਰੈਸ਼ ਨਾਰ।
ਵਧੀਆ ਦਾਣੇ ਵਾਲੇ ਅਨਾਰ ਆ, ਵਧੀਆ ਪ੍ਰੋਪਰ। ਇਹ ਇਹਨਾਂ ਕੋਲ ਵੀ ਚਾਰ ਰੁਪਏ ਬਹੁਤ। ਅਨਾਰ ਦੇਖੋ ਥੱਲੇ ਆ ਦੇਖੋ, ਆਹ ਅਨਾਰ। ਤੁਸੀਂ ਅਨਾਰ ਦੇ ਨਾਲ ਆਪਣੇ ਕੋਲ ਆਹ ਦੇਖੋ ਕਿੰਨਾ ਵਧੀਆ ਫਰੂਟ ਆ। ਠੀਕ ਹੈ ਜੀ।
ਬਸ ਸਹੀ ਆ।
ਕੇਲੇ ਵੀ ਹੈਗੇ ਆਪਣੇ ਕੋਲ। ਚਲੋ ਹਦਵਾਣਾ ਵਧੀਆ, weight ਵੀ ਵਧੀਆ, ਚੈੱਕ ਕਰੋ weight। ਇਹਦਾ weight ਹੈਗਾ ਆ ਚਾਰ ਕਿਲੋ, ਚਾਰ ਕਿਲੋ ਤਕਰੀਬਨ ਲੱਗ ਗਏ ਚਾਰ ਕਿਲੋ ਦੇ। ਇਹ ਇਹ ਨਹੀਂ ਟੁੱਟਦਾ ਲੈ।
ਧਿਆਨ ਨਾਲ। ਨਹੀਂ ਵਿਕੂ, ਧਿਆਨ ਨਾਲ। ਹਾਂ ਹਾਂ।
ਇਹ ਲੈ ਲੈ, ਏਦਾਂ ਲੱਦੇ ਲੱਗੇ ਹੁੰਦੇ ਇਦਾਂ ਹੀ ਇਦਾਂ ਦੇ।
ਅੱਛਾ।
ਲੈ ਤੇ ਹੋਰ।
ਹੈ ਤਾਂ ਫਿਰ ਤਾਂ ਸਹੀ ਆ।
ਹਾਂਜੀ, ਆ ਜਾਓ ਜੀ, ਖਾ ਜਾਓ ਜੀ।
ਉਹ ਕਹਿੰਦੇ ਆ ਜਾਓ ਜੀ, ਖਾ ਜਾਓ।
ਕਹਿੰਦਾ ਹੈ ਨਾ ਜੀ, ਕਹਿੰਦਾ ਤੇ ਦੋ ਦਿਨ ਹੋਰ ਕੱਢ ਲੈ, ਕਹਿੰਦਾ ਆਪਣਾ ਇਹਦਾ ਕੋਈ ਨਹੀਂ।
ਫਰਿੱਜ 'ਚ।
ਹਾਂ।
ਚਲੋ ਜੀ।
ਇਹ ਆ ਕੇ ਗਾਹਕ ਦਾ ਹੋਰ ਦੇ ਦੇਂਗੇ, ਨਹੀਂ ਤਾਂ ਆਹ ਬੋਰਾ ਵੀ ਲੈਣੀ ਅੰਦਰ ਪੈਰ ਨਾ ਘੜੀਸ।
ਠੀਕ ਆ। ਇੱਕ ਮਿੰਟ।
ਤੇਰੇ ਕੰਮ ਹੀ ਆ ਗਿਆ।
ਹਾਂ ਵੀ ਸਬਜ਼ੀ ਲੈ ਜਾ। ਬਿੱਕੂ, ਆ ਵੀ ਰੱਖ ਦੋ। ਮੈਂ ਤਾਂ ਕੱਟਿਆ ਹੋਇਆ ਸੀ ਇਹ।
ਹਲੋ।
ਆ ਲਓ। ਇੱਕ ਇੱਥੇ ਜਗ੍ਹਾ ਵੀ ਨਹੀਂ ਹੈਗੀ, ਰੱਖਿਆ ਕਿਵੇਂ ਜਾਵੇ। ਚਲੋ ਕਰ ਦੋ ਬਲੌਗ the and, ਬਲੌਗ the and ਕਰ ਦੋ।
ਆਪ ਵੀ ਹੁੰਦੀ।
ਦੇਖੀ ਦੇਖੀ
ਲੈ ਲਓ। ਚਲੋ ਬਲੌਗ the and ਕਰੋ।
ਦੇਖੀ ਗੱਲ। ਹੂੰ
ਨਾ ਦੇਖੀ ਜਾਣਾ ਇਹਨੇ ਹੁਣ ਘੂਰੀ ਜਾਂਦਾ।
ਹਾਂ।
ਵੀ ਹੁਣ ਮੇਰਾ ਫੋਨ ਨਹੀਂ ਚਾਰਜ ਲੱਗਦਾ, ਕੀ ਕਰਾਂ ਹੁਣ ਫਿਰ ਮੈਂ ਇਹਦਾ?
ਚੱਲ ਬਸ।
ਹੈ ਚਲੋ ਬਲੌਗ ਦਾ ਕਰੋ ਐਂਡ।
ਹੂੰ।
ਯਕਦਮ ਬੰਦ ਕਰ ਦੇਣਾ।
ਕੀ ਬਾਬਾ?
ਯਕਦਮ ਬੰਦ ਕਰਿਆ ਕਰੋ ਜਾਂ ਹਨੇਰੇ ਕਰਿਆ ਕਰੋ।
ਨੌ ਵਜੇ ਬੰਦ ਕਰੀ ਆ। ਦੋਸਤੋ, ਬਲੌਗ ਦਾ ਕਰਦੇ ਆ ਐਂਡ।
ਇਹ ਗੱਲਾਂ ਇਹਨਾਂ ਦੀਆਂ ਨਹੀਂ ਮਾਣ।
ਸਾਰਿਆਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾ ਲਿਓ, ਨਵੇਂ ਨਵੇਂ ਬਲੌਗ ਤੁਹਾਡੇ ਕੋਲ ਆਉਂਦੇ ਰਹਿਣਗੇ।
ਤੁਰਿਆ ਜਾਂਦਾ ਵੇ।
ਸੋ ਅੱਜ ਦਾ ਨਹਾ ਹੀ ਨਹੀਂ ਹੋਇਆ, ਝੂਠ ਕੁਛ ਨਹੀਂ, ਦੇਖ ਸਕਦੇ ਸ਼ਕਲ।
ਸ਼ਕਲ ਵਿਚਾਰੇ
ਮੰਡੀ ਚੋਂ ਆਇਆ ਤਾਂ ਪਤਾ ਕਿੱਦਾਂ ਥੋੜਾ ਥੱਕ ਹੋ ਗਿਆ ਸੀ,
ਥੱਕ ਹੋ ਗਿਆ ਵਿਚਾਰੇ।
ਆਈ
ਦੁਪਹਿਰਾ ਸੌਂ ਗਿਆ ਫੇ ਥੋੜੀ ਟੈਨਸ਼ਨ ਹੈ ਇੱਕ। ਤੁਹਾਨੂੰ ਜਲਦੀ ਖੁਸ਼ਖਬਰੀ ਦਵਾਂਗੇ, ਮਤਲਬ ਅੱਠਾਂ ਸਾਲਾਂ ਬਾਅਦ ਖੁਸ਼ਖਬਰੀ ਹੋਣੀ ਆ, ਉਹ ਤੁਹਾਨੂੰ ਆਪਾਂ ਜਲਦੀ ਦਵਾਂਗੇ। ਸੋ ਇੱਕ ਦੋ ਦਿਨ ਦੀ ਵੇਟ ਆ ਬਸ। ਸੋਮਵਾਰ ਨੂੰ, ਮਤਲਬ ਸੋਮਵਾਰ ਨੂੰ ਵਧੀਆ, ਹਾਂ, ਸੋਮਵਾਰ ਨੂੰ ਖੁਸ਼ਖਬਰੀ ਦੇ ਦਿਆਂਗੇ ਤੁਹਾਨੂੰ ਸਾਰਿਆਂ ਨੂੰ, ਬਸ ਅੱਠਾਂ ਸਾਲਾਂ ਬਾਅਦ।